ਹਿੰਦੁਸਤਾਨ ਜਿਹੜਾ ਤੀਜ ਤਿਉਹਾਰਾਂ, ਪੀਰ ਪੈਗੰਬਰਾਂ ਦਾ ਦੇਸ਼ ਹੈ, ਅਸੀਂ ਕਿਸੇ ਨਾ ਕਿਸੇ ਰੂਪ 'ਚ ਸਮਾਜਿਕ ਹਰ ਪ੍ਰੋਗਰਾਮ ਨੂੰ ਅਸੀਂ ਤਿਉਹਾਰਾਂ 'ਚ ਮਨਾਉਂਦੇ ਹਾਂ, ਮੇਲਿਆਂ 'ਚ ਮਨਾਉਂਦੇ ਹਾਂ। ਦੀਵਾਲੀ ਸਾਡਾ ਸਭ ਤੋਂ ਵੱਡਾ ਤਿਉਹਾਰ ਹੈ। ਤਿਉਹਾਰਾਂ ਦਾ ਅਸੀਂ ਇਹਨੂੰ ਰਾਜਾ ਕਹਿੰਦੇ ਹਾਂ। ਉਸ ਤੋਂ ਪਹਿਲਾਂ ਦੁਸਹਿਰਾ ਹੈ ਜਾਂ ਕਰਵਾ ਚੌਥ ਹੈ, ਸਭ ਤਿਉਹਾਰ ਅਸੀਂ ਬੜੀ ਸ਼ਰਧਾ ਨਾਲ ਤੇ ਮਰਿਆਦਾ ਨਾਲ ਮਨਾਉਂਦੇ ਹਾਂ। ਲੇਕਿਨ ਕੋਵਿਡ ਦੇ ਕਰਕੇ ਸਾਡੇ ਇਸ ਮੇਲਿਆਂ ਤੇ ਤਿਉਹਾਰਾਂ ਤੇ ਇੱਕ ਗ੍ਰਹਿਣ ਲੱਗਿਆ ਸੀ। ਮੈਂ ਧੰਨਵਾਦ ਕਰਦਾ ਆਦਰਨੀਯ ਸ਼੍ਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਐਡੇ ਸ਼ਾਰਟ ਟਾਈਮ 'ਚ ਕਰੀਬ ਇੱਕ ਸੌ ਦਸ ਕਰੋੜ ਲੋਕਾਂ ਨੂੰ ਇੰਜੈਕਸ਼ਨ ਲਗਾ ਕੇ, ਕੋਵਿਡ ਦੀ ਵੈਕਸੀਨੇਸ਼ਨ ਲਗਾ ਕੇ ਉਹਨਾਂ ਦੀ ਜ਼ਿੰਦਗੀ ਦੀ ਚਿੰਤਾ ਕੀਤੀ, ਔਰ ਉਹਦੇ ਕਰਕੇ ਹੀ ਅੱਜ ਹਿੰਦੁਸਤਾਨ 'ਚ ਖੁੱਲ੍ਹਾ ਮਾਹੌਲ ਦੇਖਣ ਨੂੰ ਮਿਲ ਰਿਹਾ। ਅਸੀਂ ਖੁੱਲ੍ਹ ਕੇ ਇਹ ਤਿਉਹਾਰ ਮਨਾ ਰਹੇ ਹਾਂ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਜਿੱਥੇ ਵਧਾਈ ਦਿੰਦਾ, ਉਸ ਦੇ ਨਾਲ ਨਾਲ ਪ੍ਰਾਰਥਨਾ ਵੀ ਕਰਦਾ ਵੀ ਅਸੀਂ ਤਿਉਹਾਰ ਖੁੱਲ੍ਹ ਕੇ ਮਨਾਈਏ, ਪਰ ਉਸ ਦੇ ਨਾਲ ਨਾਲ ਜਿਹੜੀਆਂ ਚੀਜ਼ਾਂ ਦਾ ਧਿਆਨ ਦੇਣ ਦੀ ਲੋੜ ਹੈ, ਚਾਹੇ ਮਾਸਕ ਹੈ, ਚਾਹੇ ਡਿਸਟੈਂਸ ਹੈ ਜਾਂ ਹੱਥ ਬਾਰ-ਬਾਰ ਧੋਣੇ ਹੈ, ਅਸੀਂ ਉਹ ਵੀ ਜਿਹੜੀ ਹੈਗੀ ਹੈ ਉਹ ਨਾਲ ਨਾਲ ਚੀਜ਼ਾਂ ਦਾ ਧਿਆਨ ਕਰੀਏ, ਤਿਉਹਾਰ ਵੀ ਮਨਾਈਏ ਤੇ ਉਹ ਚੀਜ਼ਾਂ ਧਿਆਨ ਕਰਕੇ ਆਪਣੀ ਜ਼ਿੰਦਗੀ ਦੀ ਚਿੰਤਾ ਵੀ ਜਿਹੜੀ ਹੈਗੀ ਹੈ, ਕਹਿੰਦੇ ਜੱਗ ਜਿਉਂਦਿਆਂ ਦੇ ਮੇਲੇ। ਸੋ ਸਭ ਨੂੰ ਬਹੁਤ ਬਹੁਤ ਵਧਾਈ ਇਹਨਾਂ ਤਿਉਹਾਰਾਂ ਦੀ। ਜੈ ਹਿੰਦ, ਜੈ ਭਾਰਤ।